ਮੇਰੇ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ, ਨਮਸਕਾਰ, ਸਤਿ ਸ੍ਰੀ ਅਕਾਲ। ਦੋਸਤੋ, ਸਾਡੇ ਮਹਿਮਾਨ ਯਾਦਵਿੰਦਰ ਸਿੰਘ ਤਪਾ, ਸੀਨੀਅਰ ਨੋਵਲਿਸਟ, ਜਰਨਲਿਸਟ। ਗੱਲ ਕਰਾਂਗੇ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਚੋਣਾਂ ਦੀ। ਚੋਣਾਂ, ਪੰਜਾਬ ਦੀਆਂ ਸਰਗਰਮੀਆਂ। ਪੰਜਾਬ ਅੰਦਰ ਪਹਿਲੀ ਵਾਰੀ ਦੇਖ ਰਹੇ ਹਾਂ ਕਿ ਦੋ ਤੋਂ ਵੱਧ ਪਾਰਟੀਆਂ ਅਲੱਗ-ਅਲੱਗ ਤੌਰ ਤੇ, ਆਪਣੇ ਤੌਰ ਤੇ ਚੋਣ ਮੈਦਾਨ ਵਿੱਚ ਹੈ। ਇਹ ਕਿਸ ਤਰ੍ਹਾਂ ਦਾ ਦ੍ਰਿਸ਼ ਹੋਵੇਗਾ, ਵੋਟਰਾਂ ਲਈ ਕਿਸ ਤਰ੍ਹਾਂ ਦਾ ਨਵਾਂ ਇਹ ਤਜਰਬਾ ਹੋਵੇਗਾ ਤੇ ਜੋ ਚੋਣ ਦੀ ਪ੍ਰਕਿਰਿਆ ਕੱਲ ਸੱਤ ਤਰੀਕ ਨੂੰ, ਸੱਤ ਮਈ ਨੂੰ ਸ਼ੁਰੂ ਹੋ ਚੁੱਕੀ ਹੈ, ਉਸ ਦੇ ਸੰਬੰਧ 'ਚ ਕੀ ਸਰਗਰਮੀ ਹਲਕੇ 'ਚ ਜਾਂ ਸਾਡੇ ਸ਼ਹਿਰ 'ਚ ਨਜ਼ਰ ਆ ਰਹੀ ਹੈ, ਚਰਚਾ ਕਰਾਂਗੇ ਇਸ ਬਾਰੇ। ਯਾਦਵਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ।
ਤੁਹਾਡਾ ਵੀ ਬਹੁਤ ਸ਼ੁਕਰੀਆ ਜੀ।
ਲੋਕ ਸਭਾ ਚੋਣਾਂ, ਸਾਡੇ ਦਰਸ਼ਕਾਂ ਨੂੰ ਦਿਓ ਜਾਣਕਾਰੀ ਕਿ ਇਹ ਪੰਜਾਬ ਦੇ ਲੋਕਾਂ ਲਈ ਨਵਾਂ ਤਜਰਬਾ ਹੈ ਕਿ ਕਿਸੇ ਥਾਂ ਤੇ ਪੰਜ ਪਾਰਟੀਆਂ ਦੇ, ਕਿਸੇ ਹਲਕੇ 'ਚ ਛੇ ਪਾਰਟੀਆਂ ਦੇ ਉਮੀਦਵਾਰ ਆਪਣੇ ਆਪਣੇ ਭਾਗ ਅਜਮਾ ਰਹੇ ਹੈ, ਕਿਸਮਤ ਅਜਮਾ ਰਹੇ ਹੈ।
ਬਿਲਕੁਲ।
ਤੇ ਲੋਕ ਇਸ ਨੇ ਨਵੇਂ ਤਜਰਬੇ ਨੂੰ ਕਿਸ ਤਰ੍ਹਾਂ ਦੇਖਣਗੇ ਜਾਂ ਹੁਣ ਤੱਕ ਦੀ ਕੀ ਚੋਣ ਸਰਗਰਮੀ ਹੈ?
ਰਕੇਸ਼ ਜੀ, ਪੰਜਾਬ ਦੇ ਵਿੱਚ ਆਮ ਤੌਰ ਤੇ ਦੋ ਧਿਰਾਂ ਹੀ ਆਹਮੋ ਸਾਹਮਣੇ ਹੁੰਦੀਆਂ ਰਹੀਆਂ ਨੇ, ਤੀਜਾ ਬਦਲ ਇੱਥੇ ਕਿਤੇ ਨਹੀਂ ਸੀ ਆਇਆ। ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਬਾਈ ਚ ਤੀਜੀ ਧਿਰ ਆਮ ਆਦਮੀ ਪਾਰਟੀ ਆਈ। ਉੱਨੀ ਦੇ ਵਿੱਚ ਤਾਂ ਉਹਨਾਂ ਨੂੰ ਬਹੁਤੀ ਸਫਲਤਾ ਪ੍ਰਾਪਤ ਨਹੀਂ ਹੋਈ, ਹਾਲਾਂਕਿ ਉਸ ਸਮੇਂ ਉਹਨਾਂ ਦੀ ਲਹਿਰ ਬਹੁਤ ਤੇਜ਼ ਸੀ। ਉਹ ਲਹਿਰ ਦੇ ਬਾਵਜੂਦ ਵੀ ਉਹਨਾਂ ਨੂੰ ਵੀਹ ਵੀਹ ਕੁ ਸੀਟਾਂ ਆ ਗਈਆਂ ਸੀਗੀਆਂ, ਪਰ ਦੋ ਹਜ਼ਾਰ ਬਾਈ ਦੇ ਵਿੱਚ ਆ ਕੇ ਉਹਨਾਂ ਨੂੰ ਬਾਨਵੇਂ ਸੀਟਾਂ ਮਿਲੀਆਂ, ਬਹੁਮਤ ਆ ਗਈ। ਇਹ ਪਹਿਲਾ ਤਜਰਬਾ ਸੀ ਪੰਜਾਬ ਦੇ ਲੋਕਾਂ ਦਾ ਕਿ ਇੱਥੇ ਤੀਜੀ ਧਿਰ ਵੀ ਹੈ ਕੋਈ। ਪਰ ਐਤਕੀ ਵਾਰ ਦੀ ਜਿਹੜੀ ਚੋਣ ਹੈ, ਇਹਦੇ ਵਿੱਚ ਬਹੁਤੇ ਉਮੀਦਵਾਰ ਨੇ। ਅਕਾਲੀ ਭਾਜਪਾ ਗੱਠਜੋੜ ਹੋ ਨਹੀਂ ਸਕਿਆ। ਅਕਾਲੀ ਆਪਦੇ ਥਾਂ ਤੇ ਲੜਨਗੇ, ਬੀਜੇਪੀ ਆਪਦੇ ਥਾਂ ਤੇ ਲੜੂਗੀ, ਕਾਂਗਰਸ ਹੁਣ ਆਪਦੇ ਥਾਂ ਤੇ ਲੜੂ, ਆਮ ਆਦਮੀ ਪਾਰਟੀ ਨੇ ਤੇ ਲੜਨਾ ਹੀ ਹੈ। ਚਲੋ, ਅਤੇ ਇਹ ਤੋਂ ਇਲਾਵਾ
ਵਿਧਾਨ ਸਭਾ ਵੇਲੇ ਬਹੁਜਨ ਸਮਾਜ ਪਾਰਟੀ ਤੇ ਅਕਾਲੀ ਦਲ ਦਾ ਵੀ ਗੱਠਜੋੜ ਸੀ, ਹੁਣ ਉਹ ਵੀ ਹੈ ਨਹੀਂ।
ਸਿਮਰਨਜੀਤ ਸਿੰਘ, ਹਾਂ ਹਾਂ ਵਿਧਾਨ ਸਭਾ ਵੇਲੇ ਅਕਾਲੀ ਦਲ ਦਾ ਵੀ ਗੱਠਜੋੜ ਸੀਗਾ ਬਹੁਜਨ ਸਮਾਜ ਪਾਰਟੀ ਦਾ, ਹੁਣ ਉਹ ਗੱਠਜੋੜ ਵੀ ਟੁੱਟ ਗਿਆ, ਗੱਠਜੋੜ ਸਾਰੇ ਟੁੱਟ ਗਏ। ਹੁਣ ਇੱਥੇ ਪੰਜਵਾਂ ਜਿਹੜਾ ਉਮੀਦਵਾਰ ਹੈ ਉਹ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਹ ਪ੍ਰਧਾਨ ਨੇ ਅਤੇ ਇੱਥੋਂ ਉਹ ਆਪਦੀ ਹੁਣ ਫਿਰ ਮਤਲਬ ਜਿਮਨੀ ਚੋਣ ਵੇਲੇ ਤਾਂ ਉਹ ਜਿੱਤ ਗਏ ਸੀ ਅਤੇ ਹੁਣ ਉਹਨਾਂ ਦੀ ਫਿਰ ਉਹ ਆਪਦੀ ਕਿਸਮਤ ਅਜਮਾ ਰਹੇ ਨੇ। ਦੇਖੋ ਇਹਦਾ ਹੁਣ ਕੀ ਨਤੀਜਾ ਨਿਕਲਦਾ ਹੈ। ਪਰ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਪੰਜ ਪੰਜ ਕੋਣੇ ਮੁਕਾਬਲੇ ਹੋਣ ਕਾਰਨ ਲੋਕਾਂ ਦੀ ਬਹੁਤੀ ਦਿਲਚਸਪੀ ਹੁਣ ਕਿਸੇ ਪਾਰਟੀ ਦੇ ਵਿੱਚ ਨਹੀਂ ਰਹੀ ਹੈ। ਕਾਰਨ ਲੋਕਾਂ ਦਾ ਸਾਰੀਆਂ ਪਾਰਟੀਆਂ ਤੋਂ ਮੋਹ ਭੰਗ ਹੋ ਗਿਆ। ਅਕਾਲੀ ਦਲ, ਬੀਜੇਪੀ ਗੱਠਜੋੜ ਅਤੇ ਕਾਂਗਰਸ, ਇਹਨਾਂ ਨਾਲ ਜੋ ਬਾਰੇ ਜੋ ਮੋਹ ਮੋਹ ਭੰਗ ਹੋਇਆ ਸੀ ਲੋਕਾਂ ਦਾ, ਉਹਦੇ ਕਾਰਨ ਤੀਜੀ ਪਾਰਟੀ ਆਈ ਆਮ ਆਦਮੀ ਪਾਰਟੀ। ਪਰ ਜਿੰਨੀਆਂ ਉਮੀਦਾਂ ਲੋਕਾਂ ਨੂੰ ਆਮ ਆਦਮੀ ਪਾਰਟੀ 'ਤੇ ਸੀ, ਜਾਂ ਜਿਸ ਤਰ੍ਹਾਂ ਦੇ ਉਹਨਾਂ ਨੇ ਵਾਅਦੇ ਕੀਤੇ, ਜਾਂ ਜਿਸ ਤਰ੍ਹਾਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਤਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦਿਆਂਗੇ, ਉਹਨਾਂ ਤੋਂ ਉਹ ਰੰਗਲਾ ਪੰਜਾਬ ਨਹੀਂ ਬਣਿਆ। ਇਸ ਕਰਕੇ ਉਹਨਾਂ ਦੇ ਉੱਤੇ ਵੀ ਹੁਣ ਲੋਕਾਂ ਨੂੰ ਬਹੁਤਾ ਵਿਸ਼ਵਾਸ ਨਹੀਂ ਹੈ। ਹੁਣ ਹੁਣ ਚ ਹੁਣ ਚੌਥਾ ਤੀਜੀ ਧਿਰ ਤਾਂ ਉਹਨਾਂ ਨੇ ਦੇਖ ਲਈ ਜਮਾ ਜਮਾ ਕੇ, ਹੁਣ ਚੌਥੀ ਕਿਹਨੂੰ ਦੇਖਣ? ਹੁਣ ਉਹਨਾਂ ਨੂੰ ਕੋਈ ਵੀ ਐਸਾ ਨਹੀਂ ਦਿਸਦਾ ਜਿੱਥੇ ਉਹਨਾਂ ਨੂੰ ਕੋਈ ਰਾਹ ਦਿਸਦਾ ਹੋਵੇ। ਇਸ ਕਰਕੇ ਉਹਨਾਂ ਦਾ ਸਾਰੀਆਂ ਪਾਰਟੀਆਂ ਤੋਂ ਮੋਹ ਭੰਗ ਹੋ ਗਿਆ। ਉਸ ਕਾਰਨ ਹੁਣ ਇੱਥੇ ਪੰਜਾਬ ਦੇ ਵਿੱਚ ਕੋਈ ਵੇਵ ਨਹੀਂ ਹੈ। ਇਸ ਦਾ ਅਸਰ ਹਿੰਦੁਸਤਾਨ ਪੱਧਰ 'ਤੇ ਵੀ ਹੈ, ਹੋ ਸਕਦਾ ਕਈ ਥਾਵਾਂ 'ਤੇ ਹੋਵੇ ਵੀ, ਪਰ ਆਮ ਤੌਰ 'ਤੇ ਹੁਣ ਇਹ ਦੇਖਿਆ ਜਾਂਦਾ ਵੀ ਲੋਕਾਂ ਦਾ ਵਿਸ਼ਵਾਸ ਹੁਣ ਕਿਸੇ ਪਾਰਟੀ 'ਤੇ ਨਹੀਂ ਰਿਹਾ ਅਤੇ ਲੋਕ ਹੁਣ ਕੋਈ ਕਿਸੇ ਪਾਰਟੀ ਦੀ ਲਹਿਰ ਨਹੀਂ ਚੱਲ ਰਹੀ ਹੈ।
ਜਿਹੜੀ ਹੁਣ ਤੱਕ ਦੀ ਅਸੀਂ ਸਥਿਤੀ ਬਾਜ਼ਾਰ 'ਚ ਦੇਖ ਰਹੇ ਹਾਂ ਯਾਦਵਿੰਦਰ ਸਿੰਘ, ਸਾਨੂੰ ਕੋਈ ਸਰਗਰਮੀ ਵੀ ਨਜ਼ਰ ਨਹੀਂ ਆ ਰਹੀ।
ਹੂੰ ਸਰਗਰਮੀ ਇਸੇ ਕਰਕੇ ਨਜ਼ਰ ਨਹੀਂ ਆ ਰਹੀ ਕਿ ਲੋਕਾਂ ਦੀ ਕੋਈ ਦਿਲਚਸਪੀ ਨਹੀਂ ਹੈ। ਫਿਰ ਜਿਹੜੇ ਕੈਂਡੀਡੇਟਸ ਨੇ, ਐਂ ਲੱਗਦਾ ਉਹ ਵੀ ਦਿਨ ਕਟੀ ਕਰਦੇ ਨੇ, ਉਹ ਵੀ ਪੰਜ ਕੋਣਾ ਮੁਕਾਬਲਾ ਹੋਣ ਕਰਕੇ ਕਿਸੇ ਨੂੰ ਕੋਈ ਯਕੀਨ ਨਹੀਂ ਹੈ ਜਿੱਤ ਦਾ ਵੀ ਅਸੀਂ ਜਿੱਤ ਸਕਾਂਗੇ। ਹੁਣ ਟੁੱਟੇ ਮਨ ਨਾਲ ਉਹ ਤੁਰੇ ਫਿਰਦੇ ਨੇ, ਉਹ ਕੋਈ ਸਰਗਰਮੀ ਨਹੀਂ ਕਰ ਰਹੇ ਉਹਨਾਂ ਨੂੰ।
ਇਹ 'ਚ ਮੈਨੂੰ ਲੱਗਦਾ ਕੋਈ ਖਰਚੇ ਦਾ ਵੀ ਬਹੁਤ ਵੱਡਾ ਫੈਕਟਰ ਹੈ।
ਹਾਂ, ਬਿਲਕੁਲ ਹੋਊਗਾ, ਕਿਉਂਕਿ ਜਿੱਥੇ ਚੋਣ ਦਫ਼ਤਰ ਖੋ ਖੁੱਲ੍ਹਦਾ ਕੋਈ, ਉਹ ਚੋਣ ਦਫ਼ਤਰ ਦੇ ਉੱਤੇ ਜਿੱਦਣ ਤੋਂ ਦਫ਼ਤਰ ਖੁੱਲ੍ਹਦਾ ਉਸੇ ਦਿਨ ਤੋਂ ਖਰਚਾ ਸ਼ੁਰੂ ਹੋ ਜਾਂਦਾ ਹੈ। ਹੁਣ ਖਰਚਾ ਕਰਨ ਤੋਂ ਵੀ ਜਿਹੜੇ ਉਮੀਦਵਾਰ ਨੇ ਕਤਰਾਉਂਦੇ ਨੇ। ਇੱਕ ਪੈਸਾ ਲੱਗਦਾ ਬਹੁਤ ਹੈ, ਕਰੋੜ ਰੁਪਈਏ ਤੱਕ ਦੀ ਤਾਂ ਛੂਟ ਇਲੈਕਸ਼ਨ ਕਮਿਸ਼ਨ ਨੇ ਦੇਤੀ ਵੀ ਇੰਨੇ ਤੁਸੀਂ ਖਰਚ ਸਕਦੇ ਹੋ, ਅਤੇ ਇਹ ਤੋਂ ਵੱਧ ਵੀ ਖਰਚੇ ਖਰਚੇ ਜਾਂਦੇ ਨੇ, ਪਰ ਹੁਣ ਕੈਂਡੀਡੇਟਸ ਇੰਨਾ ਪੈਸਾ ਖਰਚਣ ਨੂੰ ਤਿਆਰ ਨਹੀਂ ਹਨ। ਇਸ ਕਰਕੇ ਉਹਨਾਂ ਦੀ ਕਿਸੇ ਤਰ੍ਹਾਂ ਦੀ ਕੋਈ ਸਰਗਰਮੀ ਨਹੀਂ, ਕਿਸੇ ਪਾਸੇ ਕੋਈ ਝੰਡੀ ਨਹੀਂ ਦੀਂਹਦੀ ਹੈ ਕਿਸੇ ਪਾਰਟੀ ਦੀ, ਕਿਸੇ ਦਾ ਕੋਈ ਅਨਾਊਂਸਮੈਂਟ ਹੁੰਦੀ ਨਹੀਂ ਦਿਸਦੀ। ਰਿਕਸ਼ਿਆਂ ਦੇ ਉੱਤੇ ਅੱਗੇ ਹੁੰਦੀ ਸੀ ਆਮ ਤੌਰ 'ਤੇ, ਕੋਈ ਸਰਗਰਮੀ ਹੈ ਨਹੀਂ ਕਿਸੇ ਪਾਸੇ। ਅਤੇ ਲੋਕ ਇੱਕ ਤਰ੍ਹਾਂ ਦਾ ਐਂ ਜੇ ਸੋਚਦੇ ਨੇ ਵੀ ਦੇਖੀ ਜਾਊ ਜਿੱਦਣ ਚੋਣਾਂ ਵਾਲਾ ਦਿਨ ਆਊਗਾ। ਇਹ ਵੀ ਪੱਕਾ ਪਤਾ ਨਹੀਂ ਸਾਰੇ ਲੋਕ ਵੋਟ ਪਾਉਣ ਜਾਣ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਹੋ ਸਕਦਾ ਗਰਮੀ ਤੋਂ ਵੀ ਡਰਦੇ ਮਾਰੇ ਕੁਛ ਨਾ ਹੀ ਜਾਣ ਅਤੇ ਬਸ ਇਕੱਲੀ ਵੋਟ ਪਾਉਣਗੇ ਆਪਦੀ, ਕਿਸੇ ਨੂੰ ਪਾ ਦੇਣ, ਪਰ ਉਹਨਾਂ ਨੂੰ ਉਹਨਾਂ ਨੂੰ ਵੀ ਹਜੇ ਨਹੀਂ ਪਤਾ ਹੈ ਵੀ ਅਸੀਂ ਵੋਟ ਕਿਹਨੂੰ ਪਾਉਣੀ ਹੈ।
ਇਹ ਯਾਦਵਿੰਦਰ ਸਿੰਘ, ਮਤਲਬ ਲੋਕਾਂ ਦਾ ਇਹ ਮੋਹ ਭੰਗ ਕਿਉਂ ਹੋ ਗਿਆ ਇੱਕੋ ਦਮ?
ਆਮ ਤੌਰ 'ਤੇ ਮੋਹ ਭੰਗ ਇਸ ਕਰਕੇ ਹੋਇਆ, ਹਾਂ, ਇੱਕ ਦਲ ਬਦਲੀ ਫੈਕਟਰ ਵੀ ਹੈ।
ਕੋਈ ਦਲ ਬਦਲੀ ਫੈਕਟਰ ਵੀ ਹੈਗਾ ਇਹ?
ਲੋਕ ਤਾਂ ਕਿਸੇ ਕੈਂਡੀਡੇਟ ਮਗਰ ਜਾਨ ਕੁਰਬਾਨ ਕਰਦੇ ਫਿਰਦੇ ਨੇ, ਨਾਅਰੇ ਮਾਰਦੇ ਫਿਰਦੇ ਨੇ, ਤੇਰੀ ਤੇਰੀ ਸੋਚ 'ਤੇ ਪਹਿਰਾ ਦੇਵਾਂਗੇ ਠੋਕ ਤੇ ਠੋਕ ਕੇ। ਜਿਹਦੀ ਸੋਚ 'ਤੇ ਪਹਿਰਾ ਦੇਣਾ ਹੁੰਦਾ ਉਹ ਦੂਜੇ ਦਿਨ ਕਿਸੇ ਪਾਸੇ ਹੋਰ ਹੀ ਵਗ ਜਾਂਦਾ। ਉਹ ਕਹਿੰਦੇ ਹੁਣ ਆਪਾਂ ਕਿਹਦੇ 'ਤੇ ਪਹਿਰਾ ਦੇਣਾ, ਕਿਸੇ 'ਤੇ ਨਹੀਂ ਦੇਣਾ ਹੈ। ਅਤੇ ਉਹ ਚੁੱਪ ਕਰੇ ਬੈਠੇ ਨੇ ਅਤੇ ਉਡੀਕਦੇ ਨੇਗੇ ਵੀ ਜਿੱਦਣ ਵੋਟਾਂ ਪੈਣ ਦਾ ਦਿਨ ਹੋਊਗਾ ਪਾ ਦਿਆਂਗੇ ਜਿਹੋ ਜਿਹੀ ਪਾਉਣੀ ਹੋਊ ਚੰਗੀ ਬਾਲੀ।
ਫੇਰ ਵੀ ਤੁਹਾਡਾ ਇੰਨਾ ਵੱਡਾ ਤਜਰਬਾ ਹੈ ਯਾਦਵਿੰਦਰ ਸਿੰਘ ਇਸ ਫੀਲਡ 'ਚ, ਤੁਹਾਨੂੰ ਕੀ ਲੱਗਦਾ ਵੀ ਲੋਕ ਕਿਹਨੂੰ ਹੱਥ ਫੜਾਉਣਗੇ
ਹੂੰ ਵੀ ਲੋਕ ਆਖਰ ਕਿਹਨੂੰ ਵੋਟ ਦੇਣਗੇ
ਜੀ, ਜਾਂ ਕੌਣ ਪਾਰਟੀ ਜੇਤੂ ਹੋ ਸਕਦੀ ਹੈ ਤੁਹਾਡੀ ਨਜ਼ਰ 'ਚ?
ਲੋਕ? ਦੇਖੋ ਦੇਖੋ ਜਿਹੜੀ ਅਕਾਲੀ ਦਲ ਹੈ, ਅਕਾਲੀ ਦਲ ਦੀ ਤਾਂ ਮੈਨੂੰ ਪੋਜੀਸ਼ਨ ਐ ਲੱਗਦੀ ਹੈ ਵੀ ਅੱਗੇ ਨੂੰ ਵੀ ਡਾਊਨ ਹੈ, ਅੱਗੇ ਨੂੰ ਵੀ ਡਾਊਨ ਲੱਗਦੀ ਹੈ। ਕਾਂਗਰਸ ਦੀ ਵੀ ਕੋਈ ਵਧੀਆ ਨਹੀਂ ਹੈ, ਇਹ ਤੋਂ ਵੀ ਕੁ ਮੈਨੂੰ ਕੋਈ ਜਿੱਤਦੇ ਨਹੀਂ ਦੀਂਹਦੇ। ਆਮ ਆਦਮੀ ਪਾਰਟੀ ਦਾ ਇਸ ਵੇਲੇ ਪ੍ਰਚਾਰ ਤਾਂ ਬਹੁਤ ਜ਼ਿਆਦਾ ਕਰ ਰਿਹਾ ਭਗਵੰਤ ਮਾਨ, ਥਾਂ ਥਾਂ 'ਤੇ ਡੋਰ ਕਰ ਰਿਹਾ, ਰੈਲੀਆਂ ਵਗੈਰਾ ਕਰ ਕੱਢ ਰਿਹਾ ਹੈਗਾ, ਰੋਡ ਸ਼ੋਅ ਕਰ ਰਿਹਾ ਹੈਗਾ। ਇਹ ਸਰਗਰਮੀਆਂ ਦੇ ਨਾਲ ਹੋ ਸਕਦਾ ਆਮ ਆਦਮੀ ਪਾਰਟੀ ਦੀਆਂ ਵੀ ਸੀਟਾਂ ਕੁਛ ਹੋ ਜਾਣ। ਮੈਨੂੰ ਇਹ ਲੱਗਦਾ ਕਾਂਗਰਸ ਅਤੇ ਆਮ ਆਦਮੀ ਪਾਰਟੀ ਪੰਜ ਪੰਜ ਚਾਰ ਚਾਰ ਸੀਟਾਂ ਦੋਨੇ ਜਣੇ ਲੈ ਜਾਣਗੇ ਅਤੇ ਇੱਕ ਇੱਕ ਦੋ ਦੋ ਸੀਟਾਂ ਕੋਈ ਦੂਜਿਆਂ ਨੂੰ ਆ ਜਾਣਗੀਆਂ, ਬੀਜੇਪੀ ਨੂੰ ਆ ਜਾਣਗੀਆਂ, ਹੋ ਸਕਦਾ।
ਯਾਦਵਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਆਪਦੇ ਸਰੋਤਿਆਂ ਨਾਲ ਇਸ ਜਿਹੜੀ ਗੱਲਬਾਤ ਹੋਈ ਆ ਉਹਦਾ ਨਤੀਜਾ ਇਹ ਕੱਢੀਏ ਕਿ ਫਿਲਹਾਲ ਵੋਟਾਂ ਦਾ ਕੋਈ ਇੰਟਰਸਟ ਨਹੀਂ ਹੈ ਕਿਸੇ ਪਾਰਟੀ 'ਚ ਤੇ ਨਾ ਕਿਸੇ ਸਰਗਰਮੀ 'ਚ।
ਹੂੰ ਹੂੰ ਬਿਲਕੁਲ ਬਿਲਕੁਲ।
ਫਿਰ ਵੀ ਵੋਟ ਦੇਣਾ ਸਭ ਦਾ ਫਰਜ਼ ਬਣਦਾ ਹੈ, ਇਹ ਮਹਾਂਪਰਵ ਹੈ, ਸਾਨੂੰ ਇਹਦੇ 'ਚ ਭਾਗ ਲੈਣਾ ਚਾਹੀਦਾ ਹੈ, ਵੋਟ ਜ਼ਰੂਰ ਪਾਉਣੀ ਚਾਹੀਦੀ ਹੈ।
ਹੂੰ
ਪਾਓ ਆਪਣੀ ਮਰਜ਼ੀ ਨਾਲ, ਕਿਸ ਨੂੰ ਪਏਗੀ, ਇਹ ਜਦੋਂ ਨਤੀਜੇ ਆਉਣਗੇ ਉਦੋਂ ਪਤਾ ਲੱਗੂਗਾ। ਅਸੀਂ ਸਾਡੇ ਸਰੋਤਿਆਂ ਨਾਲ ਗੱਲਬਾਤ ਸਮੇਂ-ਸਮੇਂ ਤੇ ਕਰਦੇ ਰਵਾਂਗੇ, ਤੁਹਾਨੂੰ ਅਪਡੇਟਸ ਦਿੰਦੇ ਰਵਾਂਗੇ।
ਜਿਸ ਤਰ੍ਹਾਂ ਜਿਸ ਤਰ੍ਹਾਂ ਦੇ ਹਾਲਾਤ ਨੇ, ਬਹੁਤੇ ਲੋਕ ਤਾਂ ਇਹ ਫੈਸਲਾ ਹੀ ਨਹੀਂ ਕਰ ਰਹੇ ਕਰ ਰਹੇ ਵੀ ਅਸੀਂ ਕਿਹਨੂੰ ਵੋਟ ਪਾਈਏ।
ਤਾਈਓ ਸਰਕਾਰ ਨੇ ਇੱਕ ਨੋਟਾ ਦੀ ਵੀ ਪ੍ਰੋਵੀਜ਼ਨ ਰੱਖੀ ਵੀ ਹੈ।
ਹਾਂ,
ਬਹੁਤ ਲੋਕ ਨੋਟਾਂ ਨੂੰ ਵੀ ਪਾਏ ਆਉਂਦੇ ਆ।
ਨੋਟਾਂ ਨੂੰ ਵੀ ਪਾ ਦੇਣਗੇ।
ਇਸ ਗੱਲ ਕਰਕੇ ਅਸੀਂ ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਫੇਰ ਬੇਨਤੀ ਕਰਦੇ ਹਾਂ, ਸਾਡਾ Facebook page, YouTube channel like ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਸਾਡੇ ਨਾਲ ਜੁੜੇ ਰਹੋ।
ਹਾਂ।
ਅਸੀਂ ਤੁਹਾਡੇ ਨਾਲ ਸਮੇਂ-ਸਮੇਂ ਤੇ ਅਪਡੇਟਸ ਦਿੰਦੇ ਰਵਾਂਗੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।